ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਅਨਹਦ ਦੀ ਸਤਿ ਸ਼੍ਰੀ ਅਕਾਲ ਵਿੱਚ ਹੀ ਰਹਿ ਗਈ, ਉਂਗਲ ਅੜ ਗਈ ਸੂਟ 'ਚ। ਚਲੋ ਹੁਣ ਬੁਲਾ ਦੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਅਸੀਂ ਫੇਰ ਇੱਕ ਵਾਰੀ ਆ ਗਏ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ। ਇਹ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਅਸੀਂ ਬੜਾ ਹੱਸ ਲਿਆ ਤੇ ਵੀਡੀਓ ਦੇ ਵਿੱਚ ਵੀ ਹਾਸਾ ਪੈ ਗਿਆ। ਤੇ ਸੂਟ ਆ ਗਏ ਜੇ ਆਪਣੇ ਕੋਲ ਬੜੇ ਸੋਹਣੇ ਤੇ ਬੜੇ ਹੀ ਘੈਂਟ।
ਜਿੰਨੇ ਸੋਹਣੇ ਸੂਟ ਓਨੇ ਸੋਹਣੇ ਰੇਂਜ।
ਰੇਂਜ। ਤੇ ਮੈਂ ਹੁਣੇ ਮੈਨੂੰ ਕਵਲ ਕਹਿਣ ਡਈ ਸੀ ਕਿ ਵੀਰ ਜੀ, ਤੁਸੀਂ ਇੰਨੇ ਸਸਤੇ ਸੂਟ ਕਿਉਂ ਦੇਣ ਲੱਗੇ ਜੇ, ਇੰਨੇ ਸੋਹਣੇ ਸੂਟ? ਮੈਂ ਚਾਹੁੰਦਾ ਆ ਕਿ ਕਸਟਮਰ ਤੱਕ ਚੀਜ਼ ਪਹੁੰਚੇ, ਜਿਹੜਾ ਯਾਦ ਵੀ ਰੱਖੇ ਵੀ ਹਾਂ ਵੀ ਫਲਾਣੇ ਨੇ ਮੈਨੂੰ ਸੂਟ ਭੇਜਿਆ ਹੈ। ਤੇ ਸੋਹਣਾ ਸੂਟ ਦੇਣਾ ਆਪਾਂ। ਰੇਂਜ ਵੇ ਸੂਟ ਵੇਖੋ, ਸੂਟ ਦੀ ਕੁਆਲਿਟੀ ਚੈੱਕ ਕਰਿਓ ਤੇ ਰੇਂਜ ਸੁਪਰ ਤੋਂ ਵੀ ਉੱਪਰ ਵਾਲੇ ਸੂਟ ਜੇ, ਚੈੱਕ ਕਰਾਓ ਜੀ।
ਆਪਾਂ ਖੋਲੇ ਸੂਟ।
ਹਾਂ, ਇਹ ਪਹਿਲਾ ਸੂਟ ਜੇ ਕਾਟਨ ਦਾ।
ਬਾਵਾ ਕਲਰ।
ਹਾਂਜੀ।
ਬਹੁਤ ਸੋਹਣਾ ਕਲਰ ਆ।
ਬਹੁਤ ਪਿਆਰਾ।
ਕਲਰ ਆ। ਇਹਦਾ ਪੂਰਾ ਫਰੰਟ ਬਣਿਆ, ਨਾਲ ਇਹਦੇ
ਇਹਦੀ ਮੈਂ ਤੁਹਾਨੂੰ ਦਿਖਾਉਣਾ ਆ ਕਢਾਈ ਵੇਖੋ ਕਿੰਨੀ ਸੋਹਣੀ ਤੇ ਸਫਾਈ ਕਿੰਨੀ ਸੋਹਣੀ। ਫਿਰ ਮੈਂ ਤੁਹਾਨੂੰ ਦੱਸੂਗਾ ਇਹਦਾ ਰੇਟ। ਵੇਖੋ, ਫਲਾਵਰ ਡਿਜ਼ਾਈਨ ਬਹੁਤ ਪਿਆਰਾ ਜੇ। ਲੰਬਾਈ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਜੇ, ਨੈਕ ਤੇ ਕੋਈ ਡਿਜ਼ਾਈਨ ਨਹੀਂਗਾ। ਬਤਾਲੀ ਚੁਤਾਲੀ ਤੱਕ ਇਹਦੀ ਲੰਬਾਈ ਤੁਸੀਂ ਬਣਾ ਸਕਦੇ ਜੇ। ਕੱਪੜਾ ਹੈਗਾ ਜੇ ਪੰਜ ਮੀਟਰ ਦਾ, ਪੰਜ ਮੀਟਰ ਦਾ ਸੂਟ ਜੇ, ਦੁਪੱਟਾ ਨਾਲ ਜੇ, ਦੁਪੱਟਾ ਵੀ ਸੇਮ ਫੈਬਰਿਕ ਦਾ ਜੇ, ਕਾਟਨ ਦਾ ਹੀ।
ਦੁਪੱਟਾ ਵਿਖਾਉਣੇ ਇਹਦਾ। ਪਿਓਰ ਕਾਟਨ ਦਾ ਦੁਪੱਟਾ ਵਾ।
ਹਾਂਜੀ।
ਤੇ ਦੁਪੱਟੇ ਤੇ ਵੀ ਵਰਕ ਹੋਇਆ ਵਾ, ਡਬਲ ਸਾਈਡ ਵਰਕ ਹੋਇਆ ਇਹਦੇ ਉੱਤੇ।
ਆ ਵੇਖੋ, ਦੁਪੱਟੇ ਦਾ ਵੀ ਤੁਹਾਨੂੰ ਮੈਂ ਦਿਖਾਦਾ, ਸੇਮ ਫੈਬਰਿਕ ਦਾ ਸੂਟ ਜੇ, ਸੇਮ ਫੈਬਰਿਕ ਦਾ ਦੁਪੱਟਾ ਜੇ ਤੇ ਕਾਟਨ ਜਿਹੜੀ ਜੇ ਬਹੁਤ ਪਿਆਰੀ ਕਾਟਨ ਜੇ, ਬਹੁਤ ਸੋਹਣਾ ਸੂਟ ਜੇ।
ਖੁੱਲਾ ਡੁੱਲਾ ਦੁਪੱਟਾ ਇਹਦਾ।
ਹਾਂ, ਸਾਰਾ ਸੈਲਫ ਦਾ ਡਿਜ਼ਾਈਨ ਹੈ।
ਸੇਮ ਵਰਕ ਹੋਇਆ ਇਹਦੇ ਵਿੱਚ।
ਹਾਂ, ਆਹ ਓਰੀਜਨਲ ਕਲਰ ਜੇ ਦਾ ਇੱਥੇ ਵੀਡੀਓ ਦੇ ਵਿੱਚ ਜਿਹੜਾ ਆਉਣ ਡਿਆ, ਆਹ ਓਰੀਜਨਲ ਕਲਰ ਜੇ ਸੂਟ ਦਾ।
ਬਾਬਾ, ਸਾਰੇ ਸੂਟ ਫਲਾਵਰਸ ਵਾਲੇ ਲਿਆਂਦੇ?
ਹੈਂ?
ਫਲਾਵਰ ਵਾਲੇ ਲਿਆਂਦੇ?
ਸਾਰੇ ਫਲਾਵਰ ਵਾਲੇ ਲਿਆਂਦੇ। ਆਹ ਲਓ ਜੀ, ਅਗਲਾ ਕਲਰ ਜਿਹੜਾ ਜੇ ਦਾ ਉਹ ਵੀ ਬਹੁਤ ਸੋਹਣਾ ਜੀ।
ਫਰੋਜ਼ੀ ਕਲਰ।
ਪਿਸਤਾ।
ਨਾ, ਲਾਈਟ ਫਰੋਜੀ ਜਿਹਾ ਹੀ ਹੈ।
ਫਰੋਜ਼ੀ ਜਿਹਾ ਕਲਰ ਆ।
ਬਹੁਤ ਸੋਹਣਾ ਕਲਰ ਜੇ।
ਜਿਹੜਾ ਉਹ ਸੇਮ ਆ ਤੇ ਕਲਰ ਚੇਂਜ।
ਹਾਂ, ਕਲਰ ਇਹਦੇ ਨਾਲ ਇੱਕ ਦੇ ਨਾਲ ਇੱਕ ਡਿਜ਼ਾਈਨ ਦੇ ਨਾਲ ਦੇ ਚਾਰ ਚਾਰ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਆ।
ਆਹ ਦਾ ਦੁਪੱਟਾ ਸੇਮ ਦੁਪੱਟਾ ਵੀ ਨਾਲ ਦਾ ਬਣਿਆ ਦਾ।
ਹਾਂ, ਇਹ ਤੁਹਾਨੂੰ ਮਿਲ ਜਾਣਗੇ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ।
ਪਿਓਰ ਕਾਟਨ ਦਾ ਸੂਟ ਆ।
ਹਾਂਜੀ, ਆ ਲਓ ਜੀ।
ਪਰਪਲ।
ਆ ਲਓ ਜੀ, ਆਹ ਕਲਰ ਹੈਗਾ ਜੇ ਬਹੁਤ ਪਿਆਰਾ। ਇਹਨੂੰ ਕਿਹੜੀ ਸ਼ੇਡ ਕਹਿ ਦਿੰਦੇ ਆ? ਪਿਆਜੀ ਜੀ ਸ਼ੇਡ ਆ, ਸੋਹਣੀ ਜੀ।
ਲਵੈਂਡਰ।
ਲਵੈਂਡਰ ਦਾ ਟੱਚ ਨਾਲ।
ਟੱਚ ਆਉਣ ਡਿਆ ਵਿੱਚ।
ਕਲਰ ਵੀ ਲਵੈਂਡਰ ਨਾਲ ਦਾ ਰਲਦਾ ਮਿਲਦਾ ਜੇ ਲੱਗਣ ਡਿਆ।
ਬਹੁਤ ਸੋਹਣਾ ਕਲਰ।
ਸ਼ੇਡ ਹਾਂ, ਤੇ ਸ਼ੇਡ ਬਹੁਤ ਸੋਹਣੀ ਜੇ, ਸੂਟ ਬਹੁਤ ਪਿਆਰਾ ਜੇ, ਦੁਪੱਟਾ ਇਹਦਾ ਨਾਲ ਜੇ।
ਕਲਰ ਆ। ਸੇਮ ਦੁਪੱਟਾ ਬਣਿਆ ਕਾਟਨ ਦਾ ਹੀ।
ਹਾਂਜੀ, ਕਾਟਨ ਦਾ ਸੂਟ ਪੰਜ ਮੀਟਰ ਦਾ, ਸ਼ਿਪਿੰਗ ਫ੍ਰੀ ਦੇ ਨਾਲ ਛੇ ਸੌ ਪੰਜਾਹ ਰੁਪਏ ਹੈਗਾ ਜੇ ਰੇਟ ਇਹਦਾ। ਅਨਹਦ ਦੀ ਟੀ-ਸ਼ਰਟ ਦੇ ਨਾਲ ਹੀ ਮੈਚ ਕਰ ਗਿਆ ਇਹ ਸੂਟ। ਆਹ ਲਓ ਜੀ, ਇਹਦੇ ਵਿੱਚ ਆ ਗਿਆ Lemon shade.
ਲੈਮਨ।
Lemon shade ਆ ਗਈ।
ਹਾਂਜੀ, ਸੂਟ ਬਹੁਤ ਪਿਆਰਾ ਜੇ ਵੀ, ਸ਼ੇਡ ਬਹੁਤ ਸੋਹਣੀ।
ਚਾਰ ਕਲਰ ਆ ਇਹਦੇ ਵਿੱਚ, ਹੈ ਨਾ ਵੀਰ ਜੀ?
ਸਾਰਿਆਂ ਦੇ ਚਾਰ ਚਾਰ ਕਲਰ ਆ ਜਾਣਗੇ।
ਚਾਰ ਚਾਰ ਕਲਰ ਆ ਜਾਣਗੇ।
ਹਾਂ, ਬਹੁਤ ਸੋਹਣਾ ਸੂਟ ਜੇ ਵੀ। ਆ ਲਓ, ਅਗਲਾ ਜਿਹੜਾ ਡਿਜ਼ਾਈਨ ਜੇ ਉਹ ਵੀ ਚੈੱਕ ਕਰਿਓ ਜਰੀ।
ਇਹ ਸਾਰਾ ਜਿਹੜਾ ਹੈਗਾ ਸੂਟ ਸਾਰਾ ਲਾਈਟ ਕਲਰ ਦਾ ਹੀ ਆ ਅੱਜ ਕੱਲ।
ਸਾਰਾ ਲਾਈਟ ਚਾਰਟ ਹੀ ਹੈ ਜਿੰਨਾ ਵੀ ਆ।
ਆ ਗ੍ਰੇ ਸ਼ੇਡ ਥੋੜੀ, ਗ੍ਰੇ
ਹੈ
ਉਹ ਤੇ ਫਿਰ ਇਹ ਫਿਰ ਗ੍ਰੇ ਦਾ ਲਵੈਂਡਰ ਹੈ ਨਾ, ਫਿਰ
ਸ਼ੇਡ।
ਲਵੈਂਡਰ ਹੈ ਪੁੱਤ, ਗ੍ਰੇ ਨਹੀਂ ਗੀ, ਲਾਈਟ ਲਵੈਂਡਰ ਜੀ ਸ਼ੇਡ ਜੇ।
ਲਾਈਟ ਲਵੈਂਡਰ ਕਲਰ, ਹਾਂਜੀ।
ਇਹ colour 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 video 'ਚ ਆਉਣ ਨਹੀਂ ਡਿਆ।
ਤੇ ਵਰਕ ਵੀ ਬੜਾ ਸੋਹਣਾ ਆ ਉੱਤੇ।
ਵਰਕ ਜਿਹੜਾ ਜੇ ਬਹੁਤ ਪਿਆਰਾ ਇਹਦਾ। ਮਸਲੀਨ ਦਾ ਦੁਪੱਟਾ ਜੇ, ਇਹਦਾ ਵੀ ਇੱਕ ਦੁਪੱਟਾ ਖੋਲ ਕੇ ਦਿਖਾ ਦੇ, ਬਾਕੀ ਭਾਵੇਂ ਰਹਿਣ ਦਿਓ। ਆ ਲਓ,
ਆਹ ਦੁਪੱਟਾ ਮਸਲੀਨ ਕਾਟਨ ਦਾ ਦੁਪੱਟਾ ਵਾ। ਦੁਪੱਟੇ ਕੱਟ ਵਰਕ ਹੋਇਆ ਵਾ ਤੇ ਨਾਲ ਇਹਦੇ ਸੇਮ ਵਰਕ ਹੋਇਆ ਵਾ,
ਦੁਪੱਟੇ ਵੀ ਖੁੱਲੇ ਡੁੱਲੇ ਜੇ ਇਹਨਾਂ ਦੇ ਨਾਲ। ਸੇਮ ਸਾਰਾ ਹੀ ਦੋਵਾਂ ਪੱਲਿਆਂ ਦੇ ਉੱਤੇ ਜਿਹੜਾ ਜੇ ਵਰਕ ਆ ਜਾਊਗਾ ਇਹਦੇ ਤੇ। ਖੁੱਲਾ ਡੁੱਲਾ ਦੁਪੱਟਾ ਜੇ ਢਾਈ ਮੀਟਰ ਦਾ।
ਡਬਲ ਸਾਈਡ ਵਰਕ ਆਊਗਾ।
ਸ਼ਿਪਿੰਗ ਹੈਗੀ ਜੇ ਫ੍ਰੀ। ਰੇਟ ਹੈਗਾ ਜੇ ਛੇ ਸੌ ਪੰਜਾਹ ਰੁਪਏ ਇਹਨਾਂ ਦਾ। ਰੇਟ ਬਹੁਤ ਸਸਤਾ ਜੇ, ਕੁਆਲਿਟੀ ਬੜੀ ਜ਼ਬਰਦਸਤ ਜੇ।
ਲੈਮਨ ਸ਼ੇਡ ਫਿਰ
ਅੱਗੇ ਹੈਗਾ ਲੈਮਨ ਲੈਮਨ ਸ਼ੇਡ ਡਿਜ਼ਾਈਨ, ਇਹ ਵੀ same, colour change ਆ।
ਲਾਈਟ ਲੈਮਨ ਸ਼ੇਡ ਆ ਗਈ ਜੇ, ਸੇਮ ਡਿਜ਼ਾਈਨ, ਕਲਰ ਦੂਜਾ।
ਸੇਮ ਦੁਪੱਟਾ ਵੀ ਦਾ ਸੇਮ ਉਸ ਦੇ ਇੱਕ ਨਾ ਬਣਿਆ ਦਾ ਵੀ।
ਹਾਂ, ਕੱਟ ਵਰਕ ਦੁਪੱਟੇ ਦੇ ਉੱਤੇ ਸੇਮ ਇਦਾਂ ਹੀ।
ਮਸਲੀਨ ਕਾਟਨ ਦਾ ਦੁਪੱਟਾ ਵਾ।
ਆ ਲਓ ਜੀ, ਆ ਵੀ ਕਲਰ ਕਰੋ ਚੈੱਕ,
ਤੇ ਫਿਰ ਲਾਈਟ ਫਰੋਜ਼ੀ ਕਲਰ,
ਲਾਈਟ ਫਰੋਜੀ ਸ਼ੇਡ। ਇਹ ਗਰਮੀਆਂ ਵਾਲੇ ਕਲਰ ਨੇ, ਬੜੇ ਠੰਡੇ ਠੰਡੇ ਜੇ, ਕੂਲ ਕੂਲ ਜੇ ਕਲਰ ਨੇ।
ਕਿਉਂਕਿ ਗਰਮੀਆਂ ਵਿੱਚ ਲਾਈਟ ਕਲਰ ਹੀ ਚੱਲਦੇ ਨੇ।
ਹਾਂ, ਜ਼ਿਆਦਾ ਕਸਟਮਰ ਲਾਈਕ ਲਾਈਟ ਪਸੰਦ ਕਰਦਾ ਕਲਰ ਨੂੰ।
ਹੂੰ ਦੁਪੱਟਾ ਦਾ ਵੀ ਸੇਮ ਮਸਲੀਨ ਕਾਟਨ ਦਾ ਸੇਮ ਬਣਿਆ।
ਸੇਮ ਸੇਮ Same same.
Next ਆ ਗਿਆ ਬੇਬੀ
ਆ ਲਓ ਜੀ,
ਬੇਬ ਪਿੰਕ ਕਲਰ,
ਪਿੰਕ ਕਲਰ,
ਛੇ ਸੌ ਤੇ ਪੰਜਾਹ ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਤੇ।
ਇਹ ਜਿਹੜਾ ਬੇਬ ਪਿੰਕ ਕਲਰ ਆ, ਲਾਈਟ ਦਾ ਬੇਬ ਪਿੰਕ ਕਲਰ ਆ।
ਹਾਂ,
ਤੇ ਦੁਪੱਟਾ ਵੀ।
ਇਹ ਵੀ ਤੁਹਾਨੂੰ ਸਾਰੇ ਮਿਲ ਜਾਣਗੇ ਫ੍ਰੀ ਸ਼ਿਪਿੰਗ ਦੇ ਨਾਲ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ। ਆ ਲਓ ਜੀ, ਆ ਆ ਗਿਆ ਜੇ ਆਪਣੇ ਕੋਲ ਸੁਪਰ ਹਿੱਟ ਡਿਜ਼ਾਈਨ, ਜਿਹੜਾ ਜਾਰਜੱਟ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਚੱਲਿਆ ਇਹ ਡਿਜ਼ਾਈਨ ਸਿਆਲ ਦੇ
purple colour.
ਹੂੰ ਤੇ ਹੁਣ ਇਹ ਆ ਗਿਆ ਕਾਟਨ ਤੇ,
ਵਿੱਚ। ਇਹ ਹੈਗਾ ਕਾਟਨ ਦੇ ਉੱਤੇ, ਦੁਪੱਟਾ ਵੀ ਸੇਮ ਉਦਾਂ ਹੀ ਆ ਗਿਆ ਦਾ, ਜਾਰਜੱਟ ਵਾਂਗੂ ਬਣਿਆ। ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, ਸੇਮ ਸੇਮ ਫੈਬਰਿਕ ਦਾ ਸੂਟ, ਸੇਮ ਫੈਬਰਿਕ ਦਾ ਦੁਪੱਟਾ। ਇਹ ਵੀ ਦੁਪੱਟਾ ਵੇਖ ਸਕਦੇ ਜੀ ਤੁਸੀਂ, ਬੜਾ ਖੁੱਲਾ ਡੁੱਲਾ ਦੁਪੱਟਾ ਜਿਹਦਾ ਵੀ।
ਡਬਲ ਸਾਈਡ ਤੇ ਵਰਕ ਹੋਇਆ, ਸੂਟ ਨਾਲ ਦਾ ਹੀ ਵਰਕ ਹੋਇਆ ਦੁਪੱਟੇ ਤੇ।
ਹਾਂ, ਆ ਵੇਖੋ, ਸੇਮ ਵਰਕ ਆ ਜਿਹੜਾ ਦੁਪੱਟੇ ਦਾ, ਆ ਸੂਟ ਦੇ ਘੇਰੇ ਦੇ ਵਰਕ ਆ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਪੰਜ ਮੀਟਰ ਬਿੰਦੀਆਂ ਵਾਲਾ ਸੂਟ ਜੇ, ਸੈਲਫ ਦਾ ਸੂਟ ਆ।
ਬਿੰਦੀਆਂ ਬਿੰਦੀਆਂ ਵਾਲਾ ਸਟੱਫ ਆ।
ਤੇ ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਆ ਲਓ ਜੀ, ਕਲਰ ਵੇਖੀ ਜਾਓ ਇਹਨਾਂ ਦੇ ਵਿੱਚ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਨੇ।
ਡਿਜ਼ਾਈਨ ਸੇਮ ਤੇ ਕਲਰ ਚੇਂਜ ਹੈ ਇਹਦਾ।
ਹਾਂ, ਕਲਰ ਚੇਂਜ, ਡਿਜ਼ਾਈਨ ਸੇਮ। ਆ ਲਓ ਜੀ, ਆ ਵੀ ਕਲਰ ਵੇਖੋ, ਆ ਵੀ ਬਹੁਤ ਪਿਆਰਾ ਕਲਰ ਜੇ, ਮੋਰ ਪੰਖੀਆ ਸ਼ੇਡ ਆ।
ਹੁਣ ਅੱਗੇ ਹੈਗਾ ਮੋਰ ਪੰਖੀਆ ਕਲਰ।
ਬੜੇ ਕਲਰ ਆ ਜਿਹੜੇ ਆ ਨਾ, ਕੀ ਕਹਿੰਦੇ ਹੁੰਦੇ, ਘੈਂਟ ਘੈਂਟ ਨੇ ਤੇ ਬੜੀ ਮੁਸ਼ਕਲ ਲੱਭਣ ਵਾਲੇ ਕਲਰ ਸੀਗੇ ਜਿਹੜੇ ਤੁਹਾਨੂੰ ਦਿੱਤੇ ਆਪਾਂ ਲਿਆ ਕੇ।
ਵੀ ਜੀ ਮਹਾ ਲੱਭੇ।
ਮਸਾਂ ਲੱਭੇ ਕਿਤੇ ਮੈਂ।
ਅੱਗੇ ਆ ਗਿਆ ਮਹਿੰਦੀ ਕਲਰ, ਮਹਿੰਦੀ ਕਿਸ
ਉਹ ਲੱਭਦੇ ਤੇ ਬੜੇ ਨੇ, ਪਰ ਸਸਤੀ ਰੇਂਜ 'ਚ ਨਹੀਂ ਲੱਭਦੇ, ਸਮਝੇ ਗੱਲ?
ਹੂੰ
ਇਹ ਪਿਸਤਾ ਸ਼ੇਡ ਆ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਪਿਆਰਾ ਕਲਰ ਜੇ।
ਇਹ ਛੋਟਾ
ਵੀਡੀਓ 'ਚ ਲਾਈਟ ਆਉਣ ਡਿਆ ਪਰ ਡਾਰਕ ਪਿਸਤਾ ਆ।
ਹੂੰ ਕਲਰ ਬਹੁਤ ਸੋਹਣਾ ਹੈ।
ਹਾਂ, ਲਾਚੀ ਕਲਰ ਕਹਿ ਦਿੰਦੇ ਜਿਹਨੂੰ।
ਹਾਂ, ਲਾਚੀ। ਹੂੰ
ਵੇ ਮੈਂ ਲੌਂਗ ਤੂੰ ਲਾਚੀ।
ਇਹ ਆ ਗਿਆ ਨਾਲ ਇਹਦੇ ਦੁਪੱਟਾ, ਇਹ ਆ ਗਿਆ ਘੇਰੇ ਤੇ ਵਰਕ।
ਦੁਪੱਟਾ।
ਤੇ ਵੀਡੀਓ 'ਚ ਕਲਰ ਜਿਹੜਾ ਜੇ ਉਹ ਪਲੀਜ਼ ਚੇਂਜ ਜੇ ਥੋੜਾ ਜਿਹਾ।
ਤੇ ਜੇ ਤਾਂ ਇਹ ਇਹ ਲਾਚੀ ਕਲਰ ਤੇ ਲਾਚੀ ਹੁੰਦੀ ਨਿੱਕੀ ਲਾਚੀ, ਹਰੀ ਲਾਚੀ ਜਿਹਨੂੰ ਕਹਿੰਦੇ ਆ, ਉਹ ਲਾਚੀ ਵਾਲਾ ਕਲਰ ਆ
ਹਾਂ, ਹਰੀ ਲਾਚੀ।
ਬੜੀ ਸਵਾਦ ਹੁੰਦੀ ਆ।
ਇਹਦਾ।
ਸਵਾਦ ਹੁੰਦੀ ਆ ਨਾ ਦੰਦੀ, ਉਦਾਂ ਹੀ ਕਲਰ ਬੜਾ ਸਵਾਦ ਹੈ ਇਹ।
ਹਾਂਜੀ।
ਇਹਦਾ ਰੇਟ ਹੈਗਾ ਜੇ ਛੇ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਉੱਤੇ। ਤੇ ਇਹ ਤੁਹਾਨੂੰ ਸਾਰੇ ਮਿਲਣਗੇ ਫ੍ਰੀ ਸ਼ਿਪਿੰਗ ਦੇ ਨਾਲ। ਪੇਮੈਂਟ ਰਹੂਗੀ online advance, cash on delivery ਜਿਹੜੀ ਨਹੀਂ ਹੈਗੀ। ਹੋਰ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਮੇਰੀਆਂ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਿਆਦਾ ਸ਼ੇਅਰ ਕਰਿਆ ਕਰੋ। Thank you, ਧੰਨਵਾਦ ਤੁਹਾਡਾ ਸਾਰਿਆਂ ਦਾ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ।